twin brothers ਦੇ ਦੂਜੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਅਸੀਂ ਪਹੁੰਚੇ ਪਰਿਵਾਰ ਸਮੇਤ, ਜਿੱਥੇ ਧੰਨ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਨਾਲ ਬਹੁਤ ਸੋਹਣੇ ਦਰਸ਼ਨ ਦਿਦਾਰੇ ਹੋਏ। ਆ ਅਲੌਕਿਕ ਨਜ਼ਾਰਾ ਦੇਖਣ ਵਾਲਾ ਸੀ, ਜੋ ਸਭ ਦਾ ਮਨ ਮੋਹ ਲੈਂਦਾ ਹੈ। ਧੰਨ ਗੁਰੂ ਰਾਮਦਾਸ ਸਾਹਿਬ ਸਭ ਦੇ ਹਿਰਦੇ ਦੇ ਵਿੱਚੋਂ ਨਿਕਲਦਾ ਹੈ ਵੀ ਸ਼ੁਕਰਾਨਾ ਤੇਰਾ ਧੰਨ ਗੁਰੂ ਰਾਮਦਾਸ, ਜਿਨੇ ਸਾਨੂੰ ਇਹ ਬਲ ਬਖਸ਼ਿਆ ਇੰਨੀ ਦੂਰ ਦਰਸ਼ਨ ਦਿਦਾਰੇ ਕਰਨ। ਇਹ ਅਲੌਕਿਕ ਦ੍ਰਿਸ਼ ਦੇਖੋ ਵੀ ਕਿੰਨਾ ਸੋਹਣਾ ਹੈ। ਬੱਚੇ ਜਿੱਦ ਕਰਨ ਲੱਗ ਗਏ ਵੀ ਅਸੀਂ ਬੁੰਗਾ ਸਾਹਿਬ ਵਾਲੇ ਪਾਸੇ ਜਾਣਾ ਹੈ। ਅਸੀਂ ਕਦੇ ਪਹਿਲਾਂ ਨਹੀਂ ਗਏ ਸੀ, ਫਿਰ ਅਸੀਂ ਬੁੰਗਾ ਸਾਹਿਬ ਦੇ ਅੰਦਰ ਜਾਂਦੇ ਹਾਂ। ਇਹ ਦੇਖੋ, ਇੱਥੇ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਇਸ ਪਾਸੇ ਬਹਿੰਦੇ ਹੁੰਦੇ ਸੀ ਮੰਜਾ ਡਾਹ ਕੇ। ਤੁਸੀਂ ਦੇਖੋ ਕਿੰਨਾ ਸੋਹਣਾ ਪੁਰਾਤਨ ਸਾਂਭ ਕੇ ਰੱਖਿਆ ਹੋਇਆ, ਛੋਟੀ ਇੱਟਾਂ ਨਾਲ ਬੁੰਗਾ ਸਾਹਿਬ ਵਾਲਾ ਇਲਾਕਾ ਬਣਿਆ ਹੋਇਆ। ਲਾਈਟਿੰਗ ਦਾ ਬਹੁਤ ਸੋਹਣਾ ਪ੍ਰਬੰਧ ਹੈ। ਇੱਥੇ ਖੜ੍ਹ ਕੇ ਬਹੁਤ ਆਨੰਦ ਆ ਰਿਹਾ ਸੀ। ਇੱਥੋਂ ਅਸੀਂ ਖੜ੍ਹ ਕੇ ਆ ਦਰਬਾਰ ਸਾਹਿਬ ਦੀ ਵੀਡੀਓ ਬਣਾਈ, ਜਿੱਥੇ ਆ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਬਹਿੰਦੇ ਹੁੰਦੇ ਸੀ, ਵੀ ਬਿਲਕੁਲ ਸਾਹਮਣੇ ਦਰਸ਼ਨ ਦਿਦਾਰੇ ਤੇ ਕੀਰਤਨ ਸਰਵਣ ਹੁੰਦਾ। ਬੱਚਿਆਂ ਦੀ ਜਿੱਦ ਕਰਕੇ ਅਸੀਂ ਚਲੇ ਗਏ। ਮੈਂ ਕਦੇ ਪਹਿਲਾਂ ਬੁੰਗਾ ਸਾਹਿਬ ਵਾਲੇ ਇਲਾਕੇ 'ਚ ਨਹੀਂ ਗਿਆ ਸੀ, ਪਰ ਮਨ ਪ੍ਰਸੰਨ ਹੋ ਗਿਆ ਵੀ ਇੱਥੋਂ ਖੜ੍ਹ ਕੇ ਜਦ ਵੀਡੀਓ ਬਣਾਈ ਵੀ ਸਾਰਾ ਆਲਾ ਦੁਆਲਾ ਇੱਥੋਂ ਦਿਖਦਾ ਹੈ। ਦੁੱਖ ਭੰਜਨੀ ਬੇਰੀ ਤੋਂ ਲੈ ਕੇ ਡਿਉਢੀ ਧੰਨ ਗੁਰੂ ਰਾਮਦਾਸ ਸਾਹਿਬ ਸਭ ਇੱਥੋਂ ਦਿਖਦਾ ਹੈ। ਵੀ ਮਨ ਪ੍ਰਸੰਨ ਹੋ ਜਾਂਦਾ, ਵੀ ਅਲਫਾਜ਼ ਖਤਮ ਹੋ ਜਾਂਦੇ ਹੈ ਵੀ ਕੀ ਅਲਫਾਜ਼ ਕਹਾਂ ਧੰਨ ਗੁਰੂ ਰਾਮਦਾਸ ਸਾਹਿਬ ਤੇਰੀ ਸਿਫਤ ਦੇ ਵਿੱਚ। ਅੱਗੇ ਜਾ ਕੇ ਮੈਂ ਬੱਚਿਆਂ ਨੂੰ ਦਿਖਾਨਾ ਉਹ ਸਥਾਨ ਜਿੱਥੇ ਗੋਲੀਆਂ ਦੇ ਨਿਸ਼ਾਨ ਹੈ। ਜਦ 1984 ਵਿੱਚ ਅਟੈਕ ਹੋਇਆ ਤੇ ਇੱਥੇ ਜਾਣ ਕੇ SGPC ਵੱਲੋਂ ਛੱਡੇ ਗਏ ਹੈ ਤਾਂ ਕਿ ਲੋਕਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਹੋਏ ਵੀ ਆਹ ਗੋਲੀਆਂ ਚਲਾਈਆਂ ਗਈਆਂ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਭਾਰਤ ਦੀਆਂ ਸਰਕਾਰਾਂ ਵੱਲੋਂ, ਕੇਂਦਰੀ ਏਜੰਸੀਆਂ ਵੱਲੋਂ। ਫਿਰ ਅਸੀਂ ਦੇਗ ਕਰਾ ਕੇ ਆਹ ਬਾਹਰ ਮੱਥਾ ਟੇਕ ਰਹੇ ਹਾਂ, ਅੰਦਰ ਵੀਡੀਓ ਦੀ ਇਜਾਜ਼ਤ ਨਹੀਂ ਸੀ। ਸਾਹਮਣੇ ਫਿਰ ਮੈਂ ਅਕਾਲ ਤਖਤ ਸਾਹਮਣੇ ਵਾਲੇ ਪਾਸੇ ਨਤਮਸਤਕ ਹੋਣ ਚਲਾ ਗਿਆ। ਇੱਥੇ ਗੁਰੂ ਘਰ ਜਿਹੜੇ ਸੁਸ਼ੋਭਿਤ ਹਨ, ਜਿੱਥੇ ਅਖੰਡ ਪਾਠ ਸਾਹਿਬ ਰਖਾਏ ਜਾਂਦੇ ਹਨ, ਪਰ ਇਹਦੀ ਕਈ ਸਾਲਾਂ ਬਾਅਦ ਵਾਰੀ ਆਉਂਦੀ ਹੈ, ਬਹੁਤ ਲੰਬੀ ਕਤਾਰਾਂ ਹੈ। ਜੇ ਤੁਸੀਂ ਮੈਂ ਅਖੰਡ ਪਾਠ ਸਾਹਿਬ ਰਖਾਣਾ ਤਾਂ ਆਪਾਂ ਨੂੰ ਸਾਲਾਂ ਬੱਧੀ ਵੇਟ ਕਰਨੀ ਪੈਂਦੀ ਹੈ। ਇੱਥੇ ਲੋਕਾਂ ਦੀ ਇੰਨੀ ਸ਼ਰਧਾ ਹੈ। ਇਸ ਤੋਂ ਬਿਲਕੁਲ ਇਸ ਗੁਰੂ ਘਰ ਦੇ ਨਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਹ ਸਥਾਨ ਹੈ ਜਿੱਥੇ ਉਹ ਥੜਾ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਆ ਕੇ ਵਿਰਾਜਮਾਨ ਹੋਏ ਸੀ। ਮੈਨੂੰ ਵੀ ਨਹੀਂ ਪਤਾ, ਅਸੀਂ ਸੈਂਕੜੇ ਵਾਰ ਦਰਬਾਰ ਸਾਹਿਬ ਆਏ ਹਾਂ, ਪਰ ਕਦੇ ਇੱਥੇ ਥੜਾ ਸਾਹਿਬ ਦੇ ਦਰਸ਼ਨ ਕਰਨ ਦਾ ਸਬੱਬ ਨਹੀਂ ਬਣਿਆ। ਇਹ ਬੱਚਿਆਂ ਦੀ ਜਿੱਦ ਅੱਗੇ, twin brothers ਦੀ ਜਿੱਦ ਅੱਗੇ ਮੈਂ ਵੀ ਝੁਕਿਆ ਤੇ ਬੜਾ ਖੁਸ਼ ਨਸੀਬ ਹਾਂ ਵੀ ਮੇਰੇ ਬੱਚੇ ਮੇਰੇ ਧਰਮ ਦੇ ਜਾਣਕਾਰੀ ਲਈ ਵੀਡੀਓਜ਼ ਪਹਿਲਾਂ ਦੇਖਦੇ ਹੈ ਤੇ ਫਿਰ ਮੈਨੂੰ ਵੀ ਜਾਣੂ ਕਰਾਉਂਦੇ ਹੈ ਸਾਡੇ ਇਤਿਹਾਸ ਬਾਰੇ। ਮੇਰੇ ਬੇਟੇ ਛੋਟੇ ਹੈ, 8 ਸਾਲ ਦੇ ਹੈ, ਜੁੜਵਾ twin brothers, ਪਰ ਬੜਾ ਖੁਸ਼ ਨਸੀਬ ਆ। ਉਹਨਾਂ ਨੂੰ ਸਿੱਖ ਧਰਮ ਦੇ ਵਿੱਚ ਬੜੀ ਆਸਥਾ ਹੈ ਤੇ ਬੜੀ ਲਗਨ ਹੈ। ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਥੱਲੇ ਆ ਭੋਰਾ ਸਾਹਿਬ ਬਣਿਆ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਬੈਠੇ ਸਨ, ਸੁਸ਼ੋਭਿਤ ਹੋਏ ਸਨ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ। ਹੁਣ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕੀਤਾ ਤੇ ਅਰਦਾਸ ਬੇਨਤੀਆਂ ਕੀਤੀਆਂ ਕਿ ਗੁਰੂ ਸਾਹਿਬ ਤੰਦਰੁਸਤੀਆਂ ਬਖਸ਼ੋ, ਮੇਰੇ ਪਰਿਵਾਰ ਤੇ ਸਾਰੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੋ। ਇਹ ਉਹ ਸਥਾਨ ਹੈ ਜਿੱਥੇ ਗੁਰੂ ਸਾਹਿਬ ਬੈਠੇ। ਫਿਰ ਇਹ ਪੌੜੀਆਂ ਚੜ੍ਹ ਕੇ ਅਸੀਂ ਜਾਂਦੇ ਹਾਂ ਗਿਆਨੀ ਸੰਤ ਜਰਨੈਲ ਭਿੰਡਰਾਂ, ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਤੇ ਹੋਰ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਬਣੇ ਗੁਰੂ ਘਰ ਵਿੱਚ। ਇੱਥੇ ਭਾਈ ਸਾਹਿਬ ਬੜਾ ਮਨਮੋਹਕ ਪਾਠ ਕਰ ਰਹੇ ਸੀ, ਜਿਵੇਂ ਉਹਨਾਂ ਦੀ ਬਿਰਤੀ ਸਿੰਘਾਂ ਨਾਲ, ਸ਼ਹੀਦਾਂ ਨਾਲ ਲੱਗੀ ਹੁੰਦੀ ਹੈ। ਤੁਸੀਂ ਵੀ ਸੁਣੋ।
ਨਾਮ ਜਪੀ ਨਾਮ ਸਹਿਜ ਸਮਾਵਾਂ।
ਆ ਭਾਈ ਸਾਹਿਬ ਦਾ ਪਾਠ ਕਰਨ ਦਾ ਜਿਹੜਾ ਲਹਿਜਾ ਸੀਗਾ, ਮਨ ਮੋਹ ਲੈਂਦਾ ਹੈ। ਮੈਂ ਵੀਡੀਓ ਤਾਂ ਥੋੜ੍ਹੀ ਬਣਾਈ, ਪਰ ਅਸੀਂ ਬਹੁਤ ਦੇਰ ਉੱਥੇ ਬਹਿ ਕੇ ਭਾਈ ਸਾਹਿਬ ਦਾ ਪਾਠ ਸਰਵਣ ਕੀਤਾ। ਵੈਸੇ ਮੈਂ ਵੀਡੀਓ ਥੋੜ੍ਹੀ ਤਾਂ ਬਣਾਈ ਵੀ ਦਰਬਾਰ ਸਾਹਿਬ ਦੇ ਗਲਿਆਰੇ ਅੰਦਰ ਵੀਡੀਓ ਅਲਾਊਡ ਨਹੀਂ ਹੈ, ਇਹ ਥੋੜ੍ਹੀ ਥੋੜ੍ਹੀ ਕਲਿੱਪਸ ਹੀ ਬਣਾ ਸਕਦੇ ਹਾਂ। ਬਾਹਰ ਨਿਕਲਦੇ ਹਾਂ ਜਦ ਅਸੀਂ ਗੁਰੂ ਘਰ ਤੋਂ, ਤਾਂ ਆ ਮਾਰਕੀਟ ਲੱਗੀ ਹੋਈ ਸੀ। ਇਹ ਵੀਡੀਓ ਦਾ ਜਿਹੜਾ ਮੈਂ ਸ਼ਾਰਟ ਹੈ, ਇਹ ਰਾਤ 3 ਵਜੇ ਦਾ ਨਾਲ ਮੈਂ ਜੋੜ ਰਿਹਾ ਤੇ ਮਨ ਖੁਸ਼ ਹੋ ਗਿਆ ਤੇ ਸ਼ੋਭਾ ਨਿਕਲੀ ਉਹਨਾਂ ਲਈ ਜਿਨ੍ਹਾਂ ਨੇ ਆ ਗਲਿਆਰਾ ਬਣਾਇਆ, ਵੀ ਜਿੱਥੇ 3 ਵਜੇ ਵੀ ਰੌਣਕਾਂ ਲੱਗੀ ਪਈਆਂ। 24 ਘੰਟੇ ਮਾਰਕੀਟ ਲੱਗਦੀ ਹੈ, ਜਿੱਥੇ ਤੁਸੀਂ ਪ੍ਰਸ਼ਾਦ, ਖਿਡੌਣੇ, ਕਈ ਤਰ੍ਹਾਂ ਦੀ ਵਸਤੂਆਂ ਖਰੀਦ ਸਕਦੇ ਹੋ। ਜਿਨ੍ਹਾਂ ਨੇ ਪਹਿਲਾਂ ਦਰਬਾਰ ਸਾਹਿਬ ਦਾ ਗਲਿਆਰਾ ਦੇਖਿਆ ਹੋਏ, ਉਹ ਜ਼ਰੂਰ ਗਲਿਆਰਾ ਬਣਾਉਣ ਵਾਲਿਆਂ ਦੀ ਸ਼ੋਭਾ ਤੇ ਵਡਿਆਈ ਕਰਦੇ ਹੈ, ਕਿਉਂਕਿ ਆਹ ਦੇਖੋ 3 ਵਜੇ ਵੀ ਹਰ ਤਰ੍ਹਾਂ ਦੀ ਚੀਜ਼ ਅਵੇਲੇਬਲ ਹੈ। ਆ ਜਿਹੜੇ ਬੰਦੇ ਤੁਰ ਨਹੀਂ ਸਕਦੇ, ਉਹਨਾਂ ਲਈ ਆ ਬੈਟਰੀਆਂ ਵਾਲੀਆਂ ਗੱਡੀਆਂ ਦਾ ਪ੍ਰਬੰਧ ਹੈ, ਉਹ ਤਾਂ ਕਿ ਦਰਬਾਰ ਸਾਹਿਬ ਗੁਰੂ ਸਾਹਿਬ ਨੂੰ ਨਮਸਕਾਰ ਕਰ ਸਕਣ। ਇਹ ਗਲਿਆਰਾ ਵੈਟੀਕਨ ਸਿਟੀ ਦੀ ਤਰਜ਼ ਉੱਤੇ ਬਣਾਇਆ ਗਿਆ ਹੈ। ਇਸ ਤੋਂ ਪਹਿਲਾਂ ਵੈਟੀਕਨ ਸਿਟੀ ਹੀ ਇੱਦਾਂ ਦਾ ਇੱਕ ਜਗ੍ਹਾ ਸੀ ਵੀ ਜਿੱਥੇ ਇੱਕ ਨਾਲ ਦੇ ਬੋਰਡ, ਇੱਕ ਨਾਲ ਦੇ ਘਰਾਂ ਦੀ ਐਂਟਰੈਂਸ, ਇੱਕ ਨਾਲ ਦੇ ਦੁਕਾਨਾਂ ਦਾ ਐਂਟਰੈਂਸ ਹੋਏ। ਇਹ ਕਰੋੜਾਂ ਰੁਪਏ ਦਾ ਪ੍ਰੋਜੈਕਟ ਸੀਗਾ ਤੇ ਪਰ ਇਹਨੂੰ ਸੁਖਬੀਰ ਸਿੰਘ ਬਾਦਲ ਨੇ ਪੂਰਾ ਕੀਤਾ, ਜਿਹਦੀ ਉਹਦੀ ਆਪਾਂ ਸ਼ਲਾਘਾ ਵੀ ਕਰਦੇ ਹਾਂ। ਤੇ ਆਹ ਦੁਕਾਨਾਂ ਐਂ ਲੱਗਦਾ ਹੈ ਵੀ ਜਿਵੇਂ ਵੀ ਸ਼ਾਮ ਦੇ 6-7 ਵਜੇ ਹੋਣ, ਪਰ ਇਹ ਸਵੇਰੇ 3:30 ਤੋਂ 4 ਵਜੇ ਦਾ ਸਮਾਂ ਹੈ, ਕਿਉਂਕਿ ਇਸ ਅਸਥਾਨ 'ਤੇ ਜਾ ਕੇ ਰਾਤ ਨੂੰ ਸੌਣ ਨੂੰ ਤਾਂ ਜੀਅ ਨਹੀਂ ਕਰਦਾ।
ਵੀ ਸਾਰੀ ਦੁਨੀਆ ਦੇਖੋ ਐ ਆ ਰਹੀ ਹੈ ਰਾਤ ਨੂੰ 3-4 ਵਜੇ ਤੱਕ ਵੀ, ਵੈਸੇ ਤਾਂ ਸਵੇਰ ਹੋ ਗਈ 4 ਵੱਜ ਗਏ, 4 ਵਜੇ ਤੱਕ ਵੀ ਮਨ ਪ੍ਰਸੰਨ ਹੋ ਗਿਆ। ਜਾਂ ਅਗਲੇ ਦਿਨ ਸਵੇਰੇ ਅਸੀਂ ਸਾਰਾਗੜ੍ਹੀ ਚੋਂ ਨਿਕਲਦੇ ਹਾਂ ਸਰਾਂ ਚੋਂ, ਤਾਂ ਦੇਖਦੇ ਹਾਂ ਸਾਹਮਣੇ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੀ ਬੱਸਾਂ ਖੜ੍ਹੀਆਂ ਸੀ। ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਕਾਰਜ ਜਿਹੜਾ ਵਧੀਆ ਹੈ ਤੇ ਸ਼ਲਾਘਾਯੋਗ ਹੈ ਕਿ ਇਹਨੇ ਜਿਹੜੇ ਲੋਕ ਪਿੰਡਾਂ ਦੇ ਨਹੀਂ ਆ ਸਕੇ ਸੀ, ਹੁਣ ਉਹ ਦਰਸ਼ਨ ਦੀਦਾਰੇ ਕਰਦੇ ਆ ਧਾਰਮਿਕ ਅਸਥਾਨਾਂ ਦੇ। ਇਹ ਕਈ ਧਾਰਮਿਕ ਸਥਾਨਾਂ ਦੀ ਯਾਤਰਾ ਕਰਾਉਂਦੀ ਹੈ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ। ਆਹ ਦੇਖੋ ਕਿੰਨੇ ਲੋਕ ਪਿੰਡਾਂ ਦੇ ਆਏ ਹੈ ਤੇ ਜਿਹੜੇ ਕਦੇ ਪਹਿਲਾਂ ਦਰਬਾਰ ਸਾਹਿਬ ਨਹੀਂ ਆਏ। ਆਹ ਲੋਕ ਇੱਥੇ, ਪਰ ਇੱਕ ਗੱਲ ਜ਼ਰੂਰ ਹੈ, ਦੂਜੀ ਸਟੇਟਾਂ ਦੇ ਤੇ ਹੋਰ ਲੋਕ ਮੰਗਣ ਵਾਲੇ ਵੀ ਆਉਂਦੇ ਆ, ਨੌਜਵਾਨ ਇੰਜੋਏ ਕਰ ਰਹੇ ਆ, ਇੱਥੇ ਬੈਠੇ ਆ, ਕੋਈ ਚਾਹ ਪਾਣੀ ਪੀ ਰਿਹਾ। ਇਹ ਹੁਣ ਸਵੇਰ ਦੇ ਦ੍ਰਿਸ਼ ਮੈਂ ਦਿਖਾ ਰਿਹਾ। ਤੇ ਬੱਚੇ ਕਹਿੰਦੇ ਵੀ ਜੇ ਅੰਮ੍ਰਿਤਸਰ ਆ ਕੇ ਅੰਮ੍ਰਿਤਸਰੀ ਕੁਲਚਾ ਨਹੀਂ ਖਾਧਾ ਤੇ ਕੀ ਖਾਧਾ। ਉਸ ਤੋਂ ਬਾਅਦ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਵੱਲ ਨੂੰ ਚਾਲੇ ਪਾ ਦਿੰਦੇ ਹਾਂ। ਇਹ ਸੋਨੇ ਰੰਗੀਆਂ ਚੂੜੀਆਂ, ਝੁਮਕੇ ਔਰਤਾਂ ਦਾ ਵੱਲ ਆਕਰਸ਼ਣ ਦਾ ਕੇਂਦਰ ਸੀ। ਹਰ ਔਰਤ ਇਹਨਾਂ ਦੁਕਾਨਾਂ ਦੇ ਉੱਤੇ ਖੜ੍ਹਦੀ ਸੀ। ਇਹ ਭਾਈ ਬੰਦੇ ਤਾਂ ਪ੍ਰਵਾਸੀ ਹੈ, ਪਰ ਇਹਨਾਂ ਨੂੰ ਪੰਜਾਬੀਆਂ ਦੇ ਟੇਸਟ ਦਾ ਪਤਾ ਹੈ। ਇਹ ਹਰ ਉਹ ਸਾਜੋ ਸਮਾਨ ਰੱਖੀ ਬੈਠੇ ਸੀ ਵੀ ਜਿਹੜੇ ਪੰਜਾਬੀਆਂ ਨੂੰ ਆਕਰਸ਼ਿਤ ਕਰਦੇ ਹੈ। ਇਹ ਮਾਰਕੀਟ ਵੈਸੇ ਤਾਂ ਜਿਹੜੀ ਹੈ ਵੀ ਮਹਿੰਗੀ ਬਹੁਤ ਮਾਰਕੀਟ ਹੈ, ਬਾਕੀ ਆ ਸਾਜੋ ਸਮਾਨ ਤਾਂ ਸਸਤਾ ਹੈ, ਪਰ ਖਾਣ ਪੀਣ ਦਾ ਸਮਾਨ ਜ਼ਰੂਰਤ ਤੋਂ ਜ਼ਿਆਦਾ ਰੇਟ ਮਹਿੰਗੇ ਹੈ। ਪ੍ਰਸ਼ਾਸਨ ਨੂੰ ਵੀ ਤੇ SGPC ਨੂੰ ਵੀ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਵੀ ਜਿੱਥੇ ਚਾਹ ਦੇ ਕੱਪ ਬਾਹਰ ਵੀ ਰੇਹੜੀਆਂ ਤੇ 30-30, 40-40 ਰੁਪਏ ਦੇ ਵਿਕ ਰਹੇ ਹੈ, ਵੀ ਜਿੱਥੇ ਆਮ ਸ਼ਹਿਰਾਂ 'ਚ 10 ਤੋਂ 15 ਰੁਪਏ ਦਾ ਹੈ। ਅਸੀਂ ਬਾਬਾ ਦੀਪ ਸਿੰਘ ਦੇ ਸਥਾਨ ਵੱਲ ਜਾਂਦੇ ਹਾਂ ਤੇ ਰਸਤੇ ਵਿੱਚ ਗੁਰੂ ਦਰਬਾਰ ਸਾਹਿਬ ਦੇ ਵਿੱਚੋਂ ਹੀ ਨਿਕਲ ਕੇ ਜਾਣਾ ਹੁੰਦਾ ਹੈ। ਤੇ ਇਹ ਧੰਨ ਗੁਰੂ ਰਾਮਦਾਸ ਸਾਹਿਬ ਦੇ ਨਾਮ ਦੇ ਉੱਤੇ ਇਹ ਯਾਤਰੀ ਨਿਵਾਸ ਹੈ, ਜਿੱਥੇ ਲੋਕ ਬਿਨਾਂ ਪੈਸਿਆਂ ਦੇ ਆਰਾਮ ਕਰ ਸਕਦੇ ਹੈ, ਉਹ ਲੋਕ ਜਿਨ੍ਹਾਂ ਨੇ 2-3 ਘੰਟੇ ਇੱਥੇ ਰੁਕਣਾ ਹੋਏ। ਇਸ ਸਥਾਨ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਚਾਹ ਕੌਫੀ ਦਾ ਸਟਾਲ ਹੈ ਨੈਸਕੈਫੇ ਦਾ, ਜੋ ਕਿ ਬਹੁਤ ਰੀਜ਼ਨੇਬਲ ਰੇਟ ਦੇ ਉੱਤੇ ਹੈ। ਅਸੀਂ ਵੀ ਉੱਥੋਂ ਕੌਫੀ ਪੀ ਕੇ ਅੱਗੇ ਨੂੰ ਚਾਲੇ ਪਾ ਦਿੰਦੇ ਹਾਂ। ਰਸਤੇ ਦੇ ਵਿੱਚ ਸੱਜੇ ਹੱਥ ਜੋੜਾ ਘਰ ਆਉਂਦਾ ਹੈ, ਜਿੱਥੇ ਜੋੜੇ ਉਤਾਰ ਕੇ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ। ਬਹੁਤ ਸੋਹਣਾ ਤੇ ਵੱਡਾ ਜੋੜਾ ਘਰ ਬਣਾਇਆ ਹੈ। ਇਹਨਾਂ ਕੰਮਾਂ ਦੀ ਤਾਂ ਸ਼ਲਾਘਾ ਬਣਦੀ ਹੈ SGPC ਦੀ, ਪਰ ਧਰਮ ਪ੍ਰਚਾਰ ਦੇ ਵਿੱਚ SGPC ਪਿੱਛੇ ਰਹਿ ਗਈ। ਆਮ ਲੋਕ ਤੁਹਾਨੂੰ ਸੇਵਾ ਕਰਦੇ ਮਿਲ ਜਾਣਗੇ, ਪਰ ਧਰਮ ਪ੍ਰਚਾਰ ਦੇ ਵਿੱਚ ਸੇਂਧ ਲੱਗ ਗਈ, ਪਰ ਉਹ SGPC ਪਿੱਛੇ ਰਹਿ ਗਈ। ਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨਿਵਾਸ ਦੇ ਬਿਲਕੁਲ ਸਾਹਮਣੇ ਇੱਕ ਕੋਲਡ ਡਰਿੰਕ ਵਾਲੀ ਕੰਪਨੀ ਨੇ 5 ਰੁਪਏ ਸੇਲ ਵਾਲੀ ਕੋਲਡ ਡਰਿੰਕ ਲਾਈ ਹੈ, ਜਿੱਥੇ ਲੋਕਾਂ ਦਾ ਖਾਸਾ ਰਸ਼ ਹੁੰਦਾ ਹੈ। ਤੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਨੂੰ ਜਾਂਦੇ ਭੀੜੀਆਂ ਗਲੀਆਂ ਦੇ ਵਿੱਚੋਂ ਨਿਕਲ ਕੇ ਜਾਣਾ ਪੈਂਦਾ ਹੈ ਤੇ ਰਸਤੇ ਦੇ ਵਿੱਚ ਕਈ ਥਾਵਾਂ ਦੇ ਉੱਤੇ ਗੁਰੂ ਘਰ ਹੈ। ਅੰਮ੍ਰਿਤਸਰ ਇੱਕ ਐਸਾ ਸ਼ਹਿਰ ਹੈ ਵੀ ਪੁਰਾਤਨ ਸ਼ਹਿਰ ਹੈ, ਜਿੱਥੇ ਧਾਰਮਿਕ ਸਥਾਨ ਬਹੁਤ ਜ਼ਿਆਦਾ ਹੈ। ਰਸਤੇ ਦੇ ਵਿੱਚ ਕਈ ਗੁਰੂ ਘਰ ਆਉਂਦੇ ਹੈ ਬਾਬਾ ਦੀਪ ਸਿੰਘ ਦੇ ਸਥਾਨ ਵੱਲ ਜਾਂਦੇ ਹੋਏ।
ਅਸੀਂ ਵੀ ਦਰਸ਼ਨ ਕਰਦੇ ਹੋਏ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਉੱਤੇ ਪਹੁੰਚ ਜਾਂਦੇ ਹਾਂ, ਜਿੱਥੇ ਸੈਂਕੜੇ ਲੋਕ ਸ਼ਰਧਾ ਭਾਵਨਾ ਨਾਲ ਸਾਡੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਨੂੰ ਨਮਨ ਕਰ ਰਹੇ ਹੁੰਦੇ ਆ। ਅਸੀਂ ਵੀ ਹੋਰ ਲੋਕਾਂ ਦੀ ਤਰ੍ਹਾਂ ਉੱਥੇ ਆਪਣੀ ਸ਼ਰਧਾ ਪ੍ਰਗਟ ਕਰਨ ਲਈ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਨਮਨ ਕਰਨ ਲਈ ਅੰਦਰ ਜਾਂਦੇ ਹਾਂ। ਆਹ ਸੱਜੇ ਹੱਥ ਜੋੜਾ ਘਰ ਹੈ। ਇਹ ਉਹ ਸਥਾਨ ਹੈ ਜਿੱਥੇ ਜਦ ਆਪਾਂ ਪੈਰ ਅੰਦਰ ਧਰਦੇ ਹਾਂ ਤੇ ਤੁਹਾਨੂੰ ਅੰਦਰ ਇੱਕ ਅਲੌਕਿਕ, ਆਪਣੇ ਅੰਦਰ ਇੱਕ ਜਜ਼ਬਾ ਤੇ ਸ਼ਕਤੀ ਫੀਲ ਹੁੰਦੀ ਹੈ ਵੀ ਮੇਰੇ ਅੰਦਰ ਕੋਈ ਸ਼ਕਤੀ ਆ ਗਈ, ਵੀ ਮੇਰੇ ਅੰਦਰ ਸ਼ਹੀਦ ਸਿੰਘਾਂ ਨੇ ਕੋਈ ਤਾਕਤ ਬਖਸ਼ੀ ਹੈ। ਅੰਦਰ ਵੀਡੀਓਗ੍ਰਾਫੀ ਅਲਾਊਡ ਨਹੀਂ ਹੈ, ਪਰ ਛੋਟੀ ਜਿਹੀ ਅਸੀਂ ਕਲਿੱਪ ਜੋੜ ਰਹੇ ਹਾਂ। ਕਰੋ ਦਰਸ਼ਨ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਦੇ। ਇੱਥੇ ਲੋਕ ਹੱਥ ਜੋੜ ਕੇ ਅਰਦਾਸਾਂ ਜੋ ਬੇਨਤੀਆਂ ਕਰ ਰਹੇ ਆ, ਆਪਣੀ ਜੋਦੜੀਆਂ ਕਰ ਰਹੇ ਆ ਵੀ ਗੁਰੂ ਸਾਹਿਬ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮੇਰੇ ਤੇ ਮੇਰੇ ਪਰਿਵਾਰ ਉੱਤੇ ਮਿਹਰ ਭਰਿਆ ਹੱਥ ਰੱਖਿਓ, ਤੰਦਰੁਸਤੀਆਂ ਬਖਸ਼ਿਓ। ਰਾਗੀ ਸਿੰਘ ਬਹੁਤ ਸੋਹਣਾ ਕੀਰਤਨ ਕਰ ਰਹੇ ਸੀ। ਥੋੜ੍ਹਾ ਜਿਹਾ ਬਾਹਰ ਨਿਕਲਦੇ ਹਾਂ, ਜੋਤ ਸਾਹਿਬ ਹੈ। ਲੋਕ ਜੋਤ ਸਾਹਿਬ ਦੇ ਵਿੱਚੋਂ ਬਾਹਰੋਂ ਬੂਥ ਤੋਂ ਘਿਓ ਲੈ ਕੇ ਪਾਉਂਦੇ ਆ ਤੇ ਆਪਣੇ ਪਰਿਵਾਰ ਲਈ ਤੰਦਰੁਸਤੀ ਲਈ ਅਰਦਾਸ ਕਰਦੇ ਆ। ਅਸੀਂ ਵੀ ਅਰਦਾਸ ਤੰਦਰੁਸਤੀ ਦੀ ਕੀਤੀ। ਅੱਗੇ ਜਦ ਜਾਂਦੇ ਹਾਂ, ਉਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਵਿਖੇ ਐਂਟੀਕ ਮਿਊਜ਼ੀਅਮ ਹੈ ਦਰਬਾਰ ਸਾਹਿਬ ਦਾ, ਸਿੱਖ ਮਿਊਜ਼ੀਅਮ ਹੈ। ਅਸੀਂ ਉਹਦੇ ਅੰਦਰ ਜਾਂਦੇ ਹਾਂ, ਜਿੱਥੇ ਸਿੱਖਾਂ ਦੀਆਂ ਡਰੈਸਾਂ ਪੁਰਾਤਨ ਸਮੇਂ ਦੀਆਂ ਆਹ ਡਰੈਸਾਂ ਪਈਆਂ, ਜਿਹੜੀ ਲੋਹੇ ਦੀ ਬਣੀ ਹੈ। ਭਾਰਤ ਪਾਕ ਜੰਗ ਸਮੇਂ ਦੇ ਆਹ ਗੋਲੇ ਪਏ ਹੈ ਵੀ ਜਿਹੜੇ ਨਹੀਂ ਚੱਲੇ ਉਹਨਾਂ ਸਮਿਆਂ ਦੇ। ਇਹ ਪਟਿਆਲੇ ਦੇ ਫਾਊਂਡਰ ਬਾਬਾ ਆਲਾ ਸਿੰਘ ਦਾ ਹੈ। ਨਾਲ ਪੁਰਾਤਨ ਜਿਹੜੇ ਗੁਟਕਾ ਸਾਹਿਬ ਤੇ ਪੋਥੀਆਂ ਸਾਹਿਬ ਵੀ ਉੱਥੇ ਸ਼ੀਸ਼ੇ ਵਿੱਚ ਜੜ ਕੇ ਰੱਖੀਆਂ ਹੋਈਆਂ, ਦਸਮ ਗ੍ਰੰਥ ਦੀ ਹੈ। ਇਹ ਨਾਲ ਹੀ ਮਹਾਰਾਜਾ ਰਣਜੀਤ ਸਿੰਘ ਦੇ ਸਪੁੱਤਰਾਂ ਦੀ ਫੋਟੋ ਵੀ ਉੱਥੇ ਲਗਾਈ ਹੈ। ਵਾਪਸੀ ਦੇ ਉੱਤੇ ਅਸੀਂ ਪਿੰਡ ਭੱਟੀ ਕੇ ਜ਼ਿਲ੍ਹਾ ਅੰਮ੍ਰਿਤਸਰ ਦਾ ਗੁਰੂ ਕਾ ਲੰਗਰ ਆ, ਉੱਥੇ twin brothers ਤੇ ਅਸੀਂ ਬੈਠ ਕੇ ਲੰਗਰ ਛਕਦੇ ਹਾਂ। ਬਹੁਤ ਹੀ ਸਵਾਦਿਸ਼ਟ ਲੰਗਰ ਉਹਨਾਂ ਨੇ ਲਾਇਆ ਤੇ ਬੜੇ ਸ਼ਰਧਾ ਭਾਵ ਨਾਲ ਛਕਾਇਆ। ਲੋਕਾਂ ਨੂੰ ਦੂਰੋਂ ਆਵਾਜ਼ਾਂ ਮਾਰ-ਮਾਰ ਕੇ ਲੰਗਰ ਛਕਾ ਰਹੇ ਸੀ। ਇਹ ਲੰਗਰ ਛਕਾਉਣ ਦਾ ਜਜ਼ਬਾ ਸਿੱਖ ਕੌਮ ਦੇ ਵਿੱਚ ਹੀ ਹੈ। ਵਾਪਸੀ ਆਉਂਦੇ ਸਰਹੰਦ ਵਿਖੇ ਫਤਿਹਗੜ੍ਹ ਦੇ ਪੁਲ ਦੇ ਉੱਤੇ ਦੇਖੋ ਵੀ ਕਿੰਨਾ ਰਸ਼ ਹੈ। ਅਸੀਂ ਵੀ ਸੋਚਿਆ ਵੀ ਫਤਿਹਗੜ੍ਹ ਨਮਸਕਾਰ ਕਰਨ ਲਈ ਜਾਂਦੇ ਹਾਂ ਤੇ ਪਰ ਰਸ਼ ਦੇਖੋ ਕਿੰਨਾ ਹੈ। ਇਹ ਕਈ ਟਰਾਲੀਆਂ ਵਾਲਿਆਂ ਨੇ ਕੱਲ੍ਹ ਚਾਲੇ ਵਾਪਸੀ ਪਾ ਲਏ ਸੀ ਭੋਗ ਉਪਰੰਤ, ਤੇ ਕਈ ਸਾਡੇ ਵਰਗੇ ਜਾ ਰਹੇ ਸੀ ਕਾਰਾਂ ਦੇ ਵਿੱਚ, ਕਿਉਂਕਿ ਪਹਿਲਾਂ ਬਹੁਤ ਰਸ਼ ਹੁੰਦਾ ਹੈ ਤੇ ਪਰਿਵਾਰਕ ਕਈ ਬੰਦੇ ਸੋਚਦੇ ਆ ਵੀ ਭੋਗ ਵਾਲੇ ਦਿਨ ਹੀ ਜਾਵਾਂਗੇ। ਆਹ ਲੰਬੀਆਂ ਲੰਬੀਆਂ ਕਤਾਰਾਂ ਸਿੱਖ ਕੌਮ ਦਾ ਜਜ਼ਬਾ ਪ੍ਰਗਟ ਕਰਦੀਆਂ ਵੀ ਸਿੱਖ ਕੌਮ ਦੇ ਵਿੱਚ ਜਜ਼ਬਾ ਕਿੰਨਾ ਹੈ, ਵੀ ਆਪਣੀ ਕੌਮ ਪ੍ਰਤੀ, ਆਪਣੇ ਸ਼ਹੀਦਾਂ ਪ੍ਰਤੀ, ਜਿਹੜੇ ਛੋਟੇ ਸਾਹਿਬਜ਼ਾਦੇ 7 ਤੇ 9 ਸਾਲ ਦੇ ਹੈ, ਜਿੰਦੇ ਨੀਹਾਂ ਦੇ ਵਿੱਚ ਚਿਣਵਾ ਦਿੱਤੇ ਗਏ, ਤੇ ਵਜ਼ੀਰ ਖਾਨ ਨੂੰ ਤੇ ਗੰਗੂ ਨੂੰ ਲਾਹਨਤਾਂ ਪਾਣ ਜਾਂਦੇ ਹੈ ਵੀ ਗੰਗੂਆ ਤੇ ਵਜ਼ੀਰ ਖਾਨਾ, ਇਹ ਲਾਹਨਤਾਂ ਤੈਨੂੰ ਸਾਰੀ ਉਮਰ ਪੈਂਦੀ ਰਹਿਣਗੀਆਂ, ਜਦ ਤੱਕ ਦੁਨੀਆ ਰਹੂਗੀ ਤੇ ਗੰਗੂ ਤੇ ਵਜ਼ੀਰ ਖਾਨ ਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ। ਇਹ ਟਰਾਲੀ ਦੇ ਟਾਇਰਾਂ ਦੀ ਗੂੰਜ ਨਹੀਂ, ਇਹ ਸਿੱਖਾਂ ਦੀ ਲਾਹਨਤ ਹੈ ਗੰਗੂ ਨੂੰ ਤੇ ਗੰਗੂ ਦੇ ਪਰਿਵਾਰ ਨੂੰ, ਇਹ ਸਾਰੀ ਉਮਰ ਰਹਿਣਗੀਆਂ। ਜਿਹੜੀਆਂ ਟਰਾਲੀਆਂ ਦੀਆਂ ਕਤਾਰਾਂ ਟੁੱਟਦੀਆਂ ਨਹੀਂ, ਇਹ ਸਿੱਖੀ ਦਾ ਜਜ਼ਬਾ ਹੈ। ਅੰਦਰ ਜਦ ਪਹੁੰਚਦੇ ਹਾਂ, ਉਹ ਦੀਵਾਰ ਨੂੰ ਨਮਸਕਾਰ ਕਰਦੇ ਹਾਂ ਜਿਸ ਦੀਵਾਰ ਦੇ ਵਿੱਚ ਜਿੰਦਾ ਚਿਣ ਦਿੱਤੇ ਗਏ ਛੋਟੇ ਸਾਹਿਬਜ਼ਾਦੇ। ਉੱਥੇ ਹੁਣ ਬਰਾਊਨ ਕਲਰ ਦਾ ਕਲਰ ਕੀਤਾ ਹੋਇਆ ਹੈ, ਜਿੱਥੇ ਲੋਕ ਨਮਸਕਾਰ ਕਰ ਰਹੇ ਆ ਤੇ ਆਪਣੀ ਸ਼ਰਧਾ ਪ੍ਰਗਟ ਕਰ ਰਹੇ ਆ। ਇਹ ਉਹ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਚਿਣ ਦਿੱਤਾ ਗਿਆ। ਮਾਤਾ ਗੁਜਰੀ, ਉਹਨਾਂ ਦੀ ਦਾਦੀ ਜੀ, ਉਹਨਾਂ ਦੀ ਵੇਟ ਕਰਦੀ ਰਹੀ। ਉੱਥੇ ਭਾਈ ਸਾਹਿਬ ਅਰਦਾਸ ਬੇਨਤੀਆਂ ਕਰਦੇ ਆ ਲੋਕਾਂ ਦੀਆਂ, ਲੋਕ ਉਹਨਾਂ ਨੂੰ ਬੇਨਤੀ ਕਰਦੇ ਆ ਤੇ ਭਾਈ ਸਾਹਿਬ ਉੱਥੇ ਤੁਹਾਡੀ ਅਰਦਾਸ ਬੇਨਤੀ ਛੋਟੇ ਸਾਹਿਬਜ਼ਾਦਿਆਂ ਤੱਕ ਪਹੁੰਚਾਉਂਦੇ ਆ। ਜਿਹੜੀ ਆ ਸ਼ਰਧਾ ਲੋਕਾਂ ਦੀ ਹੈ ਨਾ, ਸਿੱਖ ਕੌਮ ਦੀ ਹੈ ਆਪਣੇ ਗੁਰੂਆਂ ਪ੍ਰਤੀ, ਇਹ ਲਾਸਾਨੀ ਸ਼ਹਾਦਤ ਪ੍ਰਤੀ, ਇਹ ਬਹੁਤ ਸ਼ਲਾਘਾਯੋਗ ਹੈ। ਪਰ ਸਾਡੀ ਕੁਝ ਧਾਰਮਿਕ ਏਜੰਸੀਆਂ, ਜਥੇਬੰਦੀਆਂ ਉਹ ਧਰਮ ਪ੍ਰਚਾਰ ਦੇ ਵਿੱਚ ਪਿੱਛੇ ਰਹਿ ਗਈਆਂ। ਲੋਕ ਤਾਂ ਸ਼ਰਧਾ ਬਹੁਤ ਹੈ ਲੋਕਾਂ 'ਚ, ਪਰ ਸਾਡੀ ਕਮੇਟੀਆਂ ਉਸ ਹੱਦ ਤੱਕ ਸਾਡੇ ਧਰਮ ਦਾ ਪ੍ਰਚਾਰ ਨਹੀਂ ਕਰ ਸਕੀਆਂ ਜਿਸ ਹੱਦ ਤੱਕ ਹੋਣਾ ਚਾਹੀਦਾ। ਜਿੰਨੀਆਂ ਸਾਡੇ ਧਰਮ ਦੇ ਵਿੱਚ ਕੁਰਬਾਨੀਆਂ ਹੋਈਆਂ, ਉਹ ਸਾਨੂੰ ਦੇਸ਼ਾਂ ਵਿਦੇਸ਼ਾਂ ਤੱਕ ਹੁੰਮ ਹੁਮਾ ਕੇ ਪਹੁੰਚਾਉਣੀਆਂ ਚਾਹੀਦੀਆਂ। ਵਾਪਸੀ ਸਾਨੂੰ ਸਿੰਘ ਸਾਹਿਬ ਮਿਲੇ, ਜਿਹੜੇ ਪੈਦਲ ਦਰਸ਼ਨ ਦੀਦਾਰੇ ਸਮਾਣੇ ਤੋਂ ਚੱਲੇ ਸੀ ਤੇ ਦਰਸ਼ਨ ਦੀਦਾਰੇ ਕਰਕੇ ਵਾਪਸ ਜਾ ਰਹੇ ਸੀ।
ਕਿੱਥੋਂ ਚੱਲੇ? ਸਮਾਣੇ ਤੋਂ। ਕਿੰਨੇ ਵਜੇ ਜੀ?
ਸਾਡੀ ਸਿੱਖ ਕੌਮ ਦੇ ਵਿੱਚ ਇਹ ਜਿਹੇ ਵੀਰ ਹੈ, ਇਹਨਾਂ ਨੂੰ ਸਲਾਮ ਹੈ ਸਾਡਾ ਵੀ ਇਹ ਜਿਹੇ ਵੀਰਾਂ ਨੂੰ।
12 ਵਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।